ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਭਾਵੇਂ Australia ਲੈਵਲ ਦੋ 'ਚ ਹੋ ਗਿਆ ਹੈ, ਪਰ ਕਈ ਬੱਚਿਆਂ ਨੂੰ ਕੋਰੀ ਨਾਂਹ Australia ਤੋਂ ਹੋ ਸਕਦੀ ਹੈ ਜਾਂ ਤੀਰਥ ਸਿੰਘ ਨੇ ਕਰ ਦਿੱਤੀ ਹੈ। ਤੀਰਥ ਜੀ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ, ਬਹੁਤ ਵੱਡੀ ਗਿਣਤੀ 'ਚ ਕੈਨੇਡਾ, ਯੂਕੇ, Australia ਗਾਈਡ ਕਰਦੇ ਆ। ਪਰ ਇਹ ਕਿੰਨਾ ਬੱਚਿਆਂ ਨੂੰ ਨਾਂਹ ਕਰ ਰਹੇ ਨੇ ਤੇ ਕਿਉਂ ਨਾਂਹ ਕਰ ਰਹੇ ਨੇ, ਇਹਨਾਂ ਦੀ ਜ਼ੁਬਾਨ ਤੋਂ ਸੁਣਦੇ ਆ। ਬਹੁਤ ਮਹੱਤਵਪੂਰਨ ਟੌਪਿਕ ਹੈ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਹੜੇ ਵਿਦਿਆਰਥੀਆਂ ਨੂੰ ਤੁਸੀਂ Australia ਤੋਂ ਨਾਂਹ ਕਰ ਰਹੇ ਹੋ ਔਰ ਕਿਉਂ ਕਰ ਰਹੇ ਹੋ?
ਅੱਜ ਸਰ ਮਾਪੇ ਵੀ ਹੈਰਾਨ ਹੋਣੇ ਕਿ ਹਰ ਪਾਸੇ ਤੇ ਇੱਕ ਵਾਰੀ ਰੌਲਾ ਪੈ ਗਿਆ ਕਿ ਆਜੋ ਆਜੋ, ਫਟਾਫਟ ਆਓ, ਸਵੇਰੇ ਟਿਕਟ ਲੈ ਕੇ Australia ਤੁਹਾਡਾ ਬੱਚਾ ਚੜ੍ਹ ਦਿੰਦੇ, ਤੇ ਇਹ ਵੱਖਰੇ ਹੀ ਸਰਦਾਰ ਜੀ ਨਾਂਹ ਕਰ ਰਹੇ ਆ। ਤੇ ਅੱਜ ਮੈਂ ਸਾਫ਼ ਤੌਰ ਤੇ ਕਹਿ ਰਿਹਾ, ਕਿਉਂਕਿ ਨਾ ਜਿੰਨੀਆਂ ਮਰਜ਼ੀ ਅਸੀਂ ਚੰਗੀਆਂ ਗੱਲਾਂ ਕਰ ਲਈਏ, ਜੇ ਐਂਡ ਆਫ ਦਾ ਡੇ ਜੋ ਅਸੀਂ ਸੋਚਿਆ ਨਹੀਂ ਹੁੰਦਾ ਨਾ, ਤੇ ਕਿਤੇ ਨਾ ਕਿਤੇ ਨਾ ਬਹੁਤ ਦਿਲ ਟੁੱਟਦਾ, ਸੁਪਨੇ ਵੀ ਟੁੱਟਦੇ, ਪੈਸੇ ਵੀ ਖਰਾਬ ਹੁੰਦੇ ਆ। ਤੇ ਅੱਜ ਮੈਂ ਉਸ ਬੱਚਿਆਂ ਨੂੰ ਖਾਸ ਤੌਰ ਤੇ ਜਿਹੜੀਆਂ ਮਸ਼ਹੂਰੀਆਂ ਦੇ ਵਿੱਚ ਚੱਕਰ ਲੱਗ ਕੇ ਮੈਂ ਬੱਚਿਆਂ ਨੂੰ ਕੋਰੀ ਨਾਂਹ ਕਰਨਾ ਚਾਹੁੰਦਾ ਇਸ ਮਤਲਬ ਕਿ ਮੰਚ ਦੇ ਤੇ ਮੈਂ ਦੱਸਦਾ ਸਰ, ਆਲਰੇਡੀ ਮੈਂ ਕਰ ਵੀ ਰਿਹਾ ਵਾਂ ਡੇਲੀ ਬੇਸਿਸ ਤੇ। ਜਦੋਂ ਵੱਖਰੇ ਵੱਖਰੇ ਕਲਾਇੰਟਸ ਜਦੋਂ ਸਾਡੇ ਕੋਲ ਆ ਰਹੇ ਆ ਤੇ ਮੈਂ ਨਾਂਹ ਕਰ ਰਿਹਾ ਹੈਗਾ, ਮੈਂ ਉਹਨਾਂ ਬੱਚਿਆਂ ਨੂੰ ਨਾਂਹ ਕਰ ਰਿਹਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਕਦੇ ਵੀ ਕਿਸੇ ਦਾ ਕੱਲ੍ਹ ਖਰਾਬ ਹੋਵੇ। ਕਿਉਂਕਿ ਇਹ ਚੀਜ਼ ਮੈਂ ਤਾਂ ਕਹਿ ਰਿਹਾ, Australia ਨੇ ਇੱਕ ਵਾਰੀ ਜੇ ਨਾਂਹ ਕਰਤੀ ਨਾ, ਤੇ ਲਗਭਗ ਕਿਤੇ ਨਾ ਕਿਤੇ ਕਹਿ ਲਓ ਕਿ Australia ਦੇ ਦਰਵਾਜ਼ੇ ਬੰਦ ਹੀ ਆ, ਬੰਦ ਹੀ ਆ।
ਅਸੰਭਵ ਵਰਗੀ ਹੈ।
ਹਾਂ, ਵੀਜ਼ੇ ਆਉਂਦੇ Australia ਦੇ refusal ਤੋਂ ਬਾਅਦ, ਪਰ ਬਹੁਤ ਗਿਣੇ ਚੁਣੇ, ਸਾਰਿਆਂ ਦੇ ਨਹੀਂ, ਉਹਦੇ ਹੀ ਆਉਂਦੇ ਜਿਹੜਾ university ਦੁਬਾਰਾ ਉਹਨੂੰ ਸੀਓਈ ਦੇ ਦਿੰਦੀ ਹੈ, ਤੇ ਉਹ ਤੁਹਾਨੂੰ ਵੀ ਪਤਾ ਨਹੀਂ ਦਿੰਦੀ।
ਮਤਲਬ ਜੇ ਵੀਜ਼ੇ ਦੀ ਜਿਹੜਾ refusal ਆਇਆ ਹੈ, ਉਹਦੇ ਪਿੱਛੇ ਕੋਈ Australia ਦਾ ਹੀ ਫਾਲਟ ਨਿਕਲਿਆ ਹੋਵੇ।
ਯੈਸ, ਬਿਲਕੁਲ ਤੁਸੀਂ ਸਹੀ ਕਿਹਾ ਸਰ। ਤੇ ਤੇ ਮੈਂ ਹੋਰ ਦੱਸ ਦੇਵਾਂ, ਕੋਰੀ ਨਾਂਹ ਜੇ ਮੈਂ ਤਾਂ ਬੱਚਿਆਂ ਨੂੰ ਕਰ ਰਿਹਾ ਕਿ ਉਹਨਾਂ ਦਾ ਕੱਲ੍ਹ ਨਾ ਖਰਾਬ ਕਰਾਂ। ਕੋਈ ਨਹੀਂ, ਅੱਜ ਜੇ ਉਹਨਾਂ ਦੀ ਪ੍ਰੋਫਾਈਲ ਨਹੀਂ ਬਣ ਪਾ ਰਹੀ, ਜੇ ਅੱਜ ਉਹ Australia ਦੀ ਰਿਕੁਆਇਰਮੈਂਟ ਨੂੰ ਨਹੀਂ ਮੈਚ ਕਰ ਪਾ ਰਹੇ, ਕੋਈ ਨਹੀਂ ਯਾਰ, ਛੇ ਮਹੀਨੇ, ਸਾਲ ਨੂੰ, ਦੋ ਸਾਲ ਨੂੰ ਕਰ ਲੈਣਗੇ। ਉਹਨਾਂ ਦਾ ਮੈਂ ਕੱਲ੍ਹ ਖੁੱਲ੍ਹਾ ਰੱਖਾਂ। ਬਾਕੀ ਮੈਂ ਕਹੂੰਗਾ visa ਦੀ ਗਾਰੰਟੀ ਤਾਂ ਕਦੇ ਨਹੀਂ ਕਿਸੇ ਨੂੰ ਦਿੰਦੇ, ਪਰ ਇੰਨਾ ਤਾਂ ਪਤਾ ਹੀ ਹੁੰਦਾ ਨਾ ਕਿ ਇਹ ਪ੍ਰੋਫਾਈਲ ਐਲੀਜੀਬਲ ਨਹੀਂ। ਕਿਹੜੇ ਬੱਚਿਆਂ ਨੂੰ ਮੈਂ ਖਾਸ ਤੌਰ ਤੇ ਕਹਿੰਦਾ, ਅੱਜ ਮੈਂ ਇੱਕ ਦੱਸ ਵੀ ਦਵਾਂ, ਜੇ ਤੁਸੀਂ ਸ਼ਾਇਦ ਨੋਟ ਕਰਦੇ ਹੋਵੋਗੇ, ਜਦੋਂ ਸਾਡੇ ਜਲੰਧਰ, ਅੰਮ੍ਰਿਤਸਰ ਆਫਿਸ ਵਿਜ਼ਿਟ ਕਰਦੇ ਨਾ, ਹਰ ਪਾਸੇ ਹਰ ਕਾਉਂਸਲਰ ਦੇ ਪਿੱਛੇ ਲਿਖ ਕੇ ਲਾਇਆ ਕਿ ਫੇਕ ਡਾਕੂਮੈਂਟ ਬਣਾਉਣ ਬਾਰੇ ਅਸੀਂ ਮਤਲਬ ਕਿ ਨਾ ਸਾਡੇ ਤੋਂ ਪੁੱਛਿਆ ਜਾਵੇ, ਨਾ ਅਸੀਂ ਐਡਵਾਈਸ ਕਰਦੇ ਹਾਂ। ਇਹਦਾ ਮਤਲਬ ਸਿਰਫ ਇੱਕ, ਮੈਂ ਤਾਂ ਕਹੂੰਗਾ ਜੇ ਬਰੀਕੀ ਨਾਲ ਤੁਸੀਂ ਸਮਝੋ ਨਾ, ਇਹਦਾ ਮਤਲਬ ਇਹੀ ਹੈ ਕਿਉਂਕਿ ਜੇ ਬੰਦਾ ਕੋਈ ਬਣਾਉਂਦਾ, ਤੁਹਾਡੇ ਤੋਂ ਪੈਸੇ ਲੈ ਹੀ ਲੈਣੇ ਆਪਣੇ ਹੱਥੀਂ, ਜੂਆ ਖੇਡ ਹੀ ਲੈਣਾ। ਅਸੀਂ ਤਾਂ ਹਰ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਕਰਦੇ ਹਾਂ ਕਿ ਹਾਂ ਵੀ ਜੂਆ ਨਾ ਘੱਟੋ ਘੱਟ ਖੇਡਾਂ ਭਰਾ। ਟੈਕਨੀਕਲੀ ਆਪਾਂ ਜੇ ਪੁਆਇੰਟ ਨਾਲ ਆਪਾਂ ਬੱਚੇ ਦੀ visa ਦੀ ਉਮੀਦਾਂ ਵਧਾ ਸਕਦੇ ਤੇ ਆਪਾਂ ਕਰਦੇ ਹਾਂ, ਤੇ ਆਲਰੇਡੀ ਵੀਕ ਪ੍ਰੋਫਾਈਲ ਸਾਡੇ ਕੋਲ ਹਜ਼ਾਰਾਂ ਹੀ ਕੇਸਿਸ ਨਿਕਲ ਚੁੱਕੇ ਆ। ਮੁੜ ਕੇ Australia ਦੇ ਆਉਂਦਾ, ਖਾਸ ਤੌਰ ਤੇ ਜੇ ਜਾਅਲੀ ਪੇਪਰ ਬਣਾਉਣ ਨੂੰ ਤੁਹਾਨੂੰ ਕੋਈ ਬੰਦਾ ਕਵੇ, ਹਾਂ ਪੈਕੇਜ ਮਾੜੀ ਗੱਲ ਨਹੀਂ, ਅਸੀਂ ਵੀ ਕਰਦੇ ਆ, ਪਰ ਸਾਡਾ ਪੈਕੇਜ ਨਾ ਇੱਦਾਂ ਦਾ ਹੁੰਦਾ ਕਿ ਨਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਇਹ ਬੱਚੇ ਨੂੰ ਪਤਾ ਹੁੰਦਾ ਆਪਣਾ ਕਿੰਨੀ ਫੀਸ ਗਈ, ਹਾਂ ਪਤਾ ਹੁੰਦਾ ਕਿ ਕਿੰਨੀ ਫੀਸ ਗਈ ਮੇਰੀ ਚੱਲੀ ਆ, ਕੀ ਕੀ ਹੋ ਰਿਹਾ, ਕੀ ਕੀ ਨਹੀਂ ਹੋ ਰਿਹਾ।
ਟਰਾਂਸਪੇਰੈਂਟ, ਲੀਗਲ ਲੀਗਲ ਗਰਾਊਂਡ ਤੇ।
ਨਾ ਇੱਦਾਂ ਦੀ ਸਰ ਮੇਰੇ ਕੋਲ ਜਿੱਦਾਂ ਬੱਚੇ ਮਸ਼ਹੂਰੀ ਲੈ ਕੇ ਆ ਰਹੇ ਕਿ ਜਿੱਦਾਂ ਹੁਣ ਸਾਡੀ ਵੀ ਕਿਹਾ ਕਿ ਪੇ ਆਫਟਰ visa, ਜਿੱਦਾਂ ਮੈਂ ਹੁਣ ਕਹਿ ਰਿਹਾ ਆ ਜਾਓ, ਪੇਰੈਂਟਸ ਹੁਣ ਇੱਕਦਮ ਹੀ ਤਾਂ ਆ ਰਹੇ ਆ ਜੀ, ਨਾ ਉਹਨਾਂ ਕੋਲ I T Rs ਆ, ਨਾ ਉਹਨਾਂ ਕੋਲ ਬੈਂਕ ਦੇ ਖਾਤਿਆਂ 'ਚ ਪੈਸੇ ਆ। ਹਾਂ ਬੱਚਾ ਅਕੈਡਮਿਕਲੀ ਜਿਹੜਾ ਠੀਕ ਹੈਗਾ ਵਾ, ਕੀ ਕਰਨੇ ਜੀ ਕਰ ਦਿਓ। ਸੋ ਤੁਸੀਂ ਸੋਚੋ ਜੀ ਉਸ ਕੇਸ 'ਚ ਕੀ ਹੋ ਕਰਨਗੇ ਏਜੰਟ ਤੁਹਾਡੇ ਨਾਲ, ਤੁਹਾਡੀਆਂ ਜਾਅਲੀ I T Rs ਬਣਾਉਣਗੇ, ਤੁਹਾਡਾ ਸਾਰਾ ਕੁਝ ਕਰਨਗੇ। ਸੋ ਆਪਾਂ ਮੈਂ ਤਾਂ ਕਹੂੰ ਕੱਲ੍ਹ ਖਰਾਬ ਕਰ ਦਾਂਗੇ। ਇਸ ਚੀਜ਼ ਲਈ ਮੈਂ ਸਾਵਧਾਨ ਤੁਹਾਨੂੰ ਮੈਂ ਕਰ ਰਿਹਾ। Australia ਉਹ ਕੰਟਰੀ ਆ ਜਿਹੜੀ ਦੋ ਦੋ ਤਿੰਨ ਤਿੰਨ ਚਾਰ ਚਾਰ, ਮੈਂ ਤਾਂ ਕਹੂੰ ਕਈ ਬੱਚੇ ਪਿੱਛੇ ਦੇ ਹੋਏ ਪੰਜ ਪੰਜ ਸਾਲ ਬਾਅਦ ਵੀ ਉਹਨਾਂ ਦੀਆਂ ਫਾਈਲਸ ਖੁੱਲੀਆਂ। ਕਦੋਂ ਖੁੱਲੀਆਂ? ਜਦੋਂ ਇੰਡੀਆ ਘੁੰਮਣਾ ਏਅਰਪੋਰਟ ਤੇ ਖੁੱਲ ਜਾਂਦੀਆਂ।
ਸੋ ਖਾਸ ਤੌਰ ਤੇ ਜਿੱਦਾਂ ਹੁਣ ਸਾਡੇ ਹੱਥਾਂ ਦੇ ਸਾਰਿਆਂ ਦੇ ਨਿਸ਼ਾਨ ਸਰਕਾਰ ਕੋਲ ਆ, ਅੱਖਾਂ ਦੇ ਨਿਸ਼ਾਨ ਸਰਕਾਰ ਕੋਲ ਆ, ਆਧਾਰ ਕਾਰਡ ਬਣ ਚੁੱਕੇ, ਪੈਨ ਕਾਰਡ ਹੋ ਚੁੱਕੇ, ਆਪਸ ਹਰ ਚੀਜ਼ ਇੰਟਰਲਿੰਕ ਹੋ ਚੁੱਕੀ ਆ। ਸੋ ਜਾਲੀ ਪੇਪਰਾਂ ਤੋਂ ਬਚਣਾ, ਮੈਂ ਤੁਹਾਨੂੰ ਮੈਂ ਸਿੱਧੀ ਗੱਲ ਕਹਾਂ। ਦੂਸਰੀ ਗੱਲ ਕਹਾਂ, ਹਾਂ, ਫਾਈਨੈਂਸ਼ੀਅਲਸ, ਕਿਉਂਕਿ ਜਿਹੜੀਆਂ ਫਾਇਦਾ ਕੀ ਹੋਇਆ ਵਾ ਲੈਵਲ ਟੂ ਦੇ ਨਾਲ, ਤੁਸੀਂ ਜਿਹੜੀਆਂ ਫੰਡਿੰਗਸ ਦੇ ਵਿੱਚ ਐਡਜਸਟਮੈਂਟ ਹੋ ਸਕਦੀ ਆ, ਸੋਰਸ ਆਫ ਫੰਡਿੰਗ ਦੇ ਜਿਹੜੇ ਕਿ ਤਰੀਕੇ ਉਹਨਾਂ ਨੇ ਵਧਾਤੇ ਹੈਗੇ ਆ, university ਨੇ ਰਿਲੈਕਸੇਸ਼ਨ ਦੇਤੀਆਂ, ਉਹਦਾ ਫਾਇਦਾ ਚੱਕ ਸਕਦੇ ਆ। ਪਰ ਜੇ ਗੱਲ ਕਰੋ ਹੁਣ I T R ਹੀ ਹੈ ਨਹੀਂ ਮੇਰੇ ਕੋਲ, ਮੈਂ ਅੱਜ ਤੱਕ ਭਰੀ ਨਹੀਂ, ਨਾ ਮੇਰੇ ਕੋਲ ਕਿਸੇ ਤਰ੍ਹਾਂ ਦੀ ਹੈਗੀ ਆ ਐਗਰੀਕਲਚਰ ਇਨਕਮ ਆ, ਨਾ ਮੇਰੇ ਕੋਲ ਕਿਸੇ ਤੋਂ ਭਰੀ ਨਹੀਂ ਹੈਗੀ, ਤੇ ਉਹ ਬੰਦਿਆਂ ਨੂੰ ਮੈਂ ਕਹੂੰਗਾ ਕਿ ਹਜੇ ਨਾ ਅਪਲਾਈ ਕਰੋ, ਆਪਣੇ ਬੱਚਿਆਂ ਦਾ ਬਿਲਕੁਲ ਵੀ ਅਪਲਾਈ ਕਰੋ, ਅੱਗੇ ਜਾ ਕੇ ਕਰਾਓ। ਦੂਸਰੀ ਚੀਜ਼ ਮੈਂ ਤਾਂ ਕਹੂੰਗਾ, ਜਿਹੜੇ ਬੱਚੇ ਉੱਥੇ ਜਾ ਕੇ, ਇਹ ਬੜੀ ਇੱਕ ਉਹ ਗੱਲ ਹੈ ਕਿ ਜਿਹੜੀ ਮੇਰੇ ਕਾਰੋਬਾਰ 'ਚ ਬੰਦੇ ਕਹਿੰਦੇ ਆ ਤੈਨੂੰ ਕੀ, ਅਗਲਾ ਬੰਦਾ ਜੋ ਮਰਜ਼ੀ ਕਰੇ। ਜਿਹੜਾ ਬੰਦਾ ਉੱਥੇ ਜਾ ਕੇ Australia ਜੁਗਾੜ ਦੀ ਭਾਲ 'ਚ ਬੈਠਾ, ਜਿਹੜਾ ਕਹਿੰਦਾ ਜੀ ਉੱਥੇ ਬਸ ਲਾ ਦਿਓ ਕਿ ਮੈਂ ਉੱਥੇ ਜਾ ਕੇ ਕਿਤੇ ਜੁਗਾੜ ਲਾ ਲੂੰਗਾ, ਉਹ ਵੀ ਬੱਚੇ ਨੂੰ ਕਹੂੰਗਾ ਸਾਵਧਾਨ ਹੋ ਜਾਓ। Australia ਖੂਹ ਦੀ ਮਿੱਟੀ ਖੂਹ ਨੂੰ ਲੱਗਦੀ ਹੈ, ਜੇ ਮੈਂ ਪੰਜਾਬੀ 'ਚ ਕਹਾਂ, ਕੁਛ ਨਹੀਂ ਪੱਲੇ ਪੈਣਾ ਜੀ। ਸਾਰੇ ਪੈਸੇ ਜਿੰਨਾ Australia ਬੰਦਾ ਕਮਾਉਂਦਾ, ਉੱਥੇ ਏਜੰਟ ਵਕੀਲਾਂ ਨੂੰ ਦੇ ਕੇ ਜਾਂ EMPLOYER ਨੂੰ ਦੇ ਕੇ ਲਾ ਦਿੰਦਾ ਐਂਡ ਆਫ ਦਾ ਡੇ। ਸੋ ਬਚਣਾ ਵਾ ਉਹ ਬੱਚਾ ਜਾਵੇ ਜਿਹੜਾ ਬੱਚਾ Australia ਜਾ ਕੇ ਪੜ੍ਹਨਾ ਚਾਹੁੰਦਾ। ਔਖੀ ਨਹੀਂ ਹੈ ਪੜ੍ਹਾਈ, ਇਹ ਕਿ ਮੈਂ ਦੁਬਾਰਾ ਕਹੂੰਗਾ, ਔਖੀ ਨਹੀਂ ਹੈ ਪੜ੍ਹਾਈ, ਫੋਕਸ ਕਰਨਾ ਪੈਣਾ ਤੇ ਲਾਈਫ ਦੇ ਮੁੱਢਲੇ ਸਾਲਾਂ ਦੇ ਵਿੱਚ ਸਾਲ ਦੋ ਸਾਲ ਜਿਹੜੇ ਕਿ ਲਾਉਣੇ ਹੀ ਪੈਣੇ ਹੈਗੇ ਬੱਚਿਆਂ ਨੂੰ। ਮੈਂ ਕਹੂੰਗਾ ਜਿਹੜਾ ਬੱਚਾ ਉਹ ਲਾ ਗਿਆ, ਤੰਗੀ ਤਾਂ ਆਉਣੀ ਹੈ ਪਹਿਲੇ ਸਮੇਂ, ਜਿਹੜਾ ਲਾ ਗਿਆ ਉਹਦਾ ਆਉਣ ਵਾਲਾ ਕੱਲ੍ਹ ਬਹੁਤ ਵਧੀਆ ਹੋਊਗਾ। ਇੱਕ ਨਾਲ ਦੀ ਨਾਲ ਹੋਰ ਮੈਂ ਇਹਦੇ ਸਾਰੇ 'ਚ ਕਹਿਣਾ ਚਾਹੂੰਗਾ, ਜਿਹੜੇ ਬੱਚਿਆਂ ਨੇ ਆਪਣੀਆਂ ਪੈਲੀਆਂ ਵੇਚਣੀਆਂ, ਮਤਲਬ ਕਿ ਨਾ ਮਾਪਿਆਂ ਦੀਆਂ ਪੈਲੀਆਂ ਵੇਚਣੀਆਂ ਹੈਗੀਆਂ, ਉਹ ਵੀ ਬੱਚਾ ਨਾ ਜਾਵੇ, ਕਿਉਂਕਿ ਇੰਡੀਆ 'ਚ ਵੀ ਹੁਣ ਪ੍ਰਾਪਰਟੀ ਵੱਧ ਰਹੀ ਤੇ ਮੈਂ ਉਹ ਚੀਜ਼ ਦੇ ਹੱਕ 'ਚ ਹੀ ਨਹੀਂ ਹੈਗਾ, ਬੱਚੇ ਦਾ ਆਉਂਦਾ ਜ਼ਾਹਰ ਹੀ ਨਹੀਂ ਰਹਿ ਜਾਣਾ। Australia ਦਾ ਫਾਇਦਾ ਪਤਾ ਕੀ ਹੈ ਸਰ? ਮੈਂ ਹੱਲ ਵੀ ਦੇ ਦਿੰਦਾ। Australia ਜੇ ਤੁਸੀਂ ਡਿਗਰੀ ਵਾਸਤੇ ਜਾਂਦੇ ਆ ਤੇ ਤੁਸੀਂ ਸਿੱਧਾ ਜਿਹੜਾ ਮੈਂ ਕਹੂੰਗਾ ਡਾਇਰੈਕਟ ਬੈਂਕ ਲੋਨ ਦੇ ਜਿਹੜੇ ਕੀ ਆ ਸਟੱਡੀ ਲੋਨ, ਐਜੂਕੇਸ਼ਨ ਲੋਨ ਦੇ ਵਿੱਚ, ਜਿਹੜਾ ਕਿ ਤੁਸੀਂ ਜਿਹੜੀ ਇਹਦਾ ਮੂਲ ਕਦੋਂ ਉਤਾਰਨਾ ਵਾ, ਜਦੋਂ ਤੁਹਾਡੀ ਪੜ੍ਹਾਈ ਖਤਮ ਹੋ ਜਾਏ, ਉਹਦੇ ਲਈ ਵੀ ਤੁਸੀਂ ਐਲੀਜੀਬਲ ਹੋ ਜਾਂਦੇ, ਕਿਉਂਕਿ ਡਿਗਰੀ ਆ, not like diplomas ਜਾਂ ਐਡਵਾਂਸ ਡਿਪਲੋਮਾਸ ਕਹੂੰਗਾ ਕੈਨੇਡਾ ਵਾਂਗ। ਸੋ ਬੱਚਿਆਂ ਨੂੰ ਕਹੂੰਗਾ ਲੋਨ ਲੈ ਕੇ ਚੱਲ ਜਾਣਾ ਬੈਂਕ ਤੋਂ, ਪੈਲੀ ਨਹੀਂ ਵੇਚਣੀ ਕਿਸੇ ਤਰ੍ਹਾਂ ਦੀ, ਕਿਉਂਕਿ ਨਾ ਅੰਦਰ ਖਿੱਚ ਵੀ ਚਾਹੀਦੀ ਨਾ ਕਿ ਬਾਪੂ ਦੇ ਸਿਰ ਤੇ ਲੋਨ ਚੜਿਆ, ਲਾਹੁਣਾ ਵਾ ਕਿਸੇ ਤਰ੍ਹਾਂ ਜਾ ਕੇ ਮੈਂ, ਉਹ ਤਾਂ ਹੀ ਹੋਊਗਾ ਜੇ ਮੇਰੇ ਦੇ ਪਿੱਛੇ, ਮੈਂ ਤਾਂ ਕਹੂੰਗਾ ਨਾ ਕਿ ਚੁੰਡੀਆਂ ਲਾਉਣੀਆਂ, ਚੁੰਡੀ ਕਿਤੇ ਲੱਗੀ ਹੋਊਗੀ ਕਿ ਹਾਂ ਵੀ ਮੈਂ ਪਿੱਛੇ ਕੁਝ ਕਰਕੇ ਦਿਖਾਉਣਾ ਆਪਣੇ ਮਾਪੇ ਨੂੰ, ਤਾਂ ਚੀਜ਼ ਹੋਊਗੀ। ਸੋ ਪੈਲੀ ਨਹੀਂ ਵੇਚਣੀ। ਤੇ ਦੁਬਾਰਾ ਰਿਪੀਟ ਕਰ ਦਵਾਂ, ਫੇਕ ਡਾਕੂਮੈਂਟ ਖਾਸ ਤੌਰ ਤੇ ਇਹ ਵੀ ਬੱਚੇ ਨੂੰ ਕਰ ਦਵਾਂ ਸਰ, ਮੇਰੇ ਤੋਂ ਅੱਜ ਇਹ ਵੀ ਬੱਚਾ ਆਇਆ ਕਿ ਉਹਦੇ ਨਾਲ ਅਸੀਂ ਨਾਂਹ ਕੀਤੀ, ਪਰ ਉਹ ਬੱਚੇ ਬੰਦੇ ਜਿਹੜੇ ਪੇਰੈਂਟਸ ਹਨ ਉਹ ਮੇਰੇ ਨਾਲ ਬਹੁਤ ਕਲੋਜ਼ ਆ, ਕਿਉਂਕਿ ਉਹਨਾਂ ਦੇ ਬੱਚੇ ਜਿਹੜੇ ਵੱਡੇ ਕਾਫੀ ਪਰਿਵਾਰ ਸਾਡੇ ਤੋਂ ਕੈਨੇਡਾ ਗਏ ਆ। ਸਰ ਜਾਲੀ ਐਡਿਟ ਕਰਕੇ ਮੈਂ ਤਾਂ ਕਹੂੰਗਾ ਜਾਲੀ ਉਹਨਾਂ ਦੇ ਪਲੱਸ ਟੂ ਦੇ ਨੰਬਰ ਚੇਂਜ ਕਰਨ ਵਾਸਤੇ ਵੀ ਕਿਹਾ ਜਾ ਰਿਹਾ। ਸੋ ਪੇਪਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਛੇੜਛਾੜ ਜਿਨ੍ਹਾਂ ਦੀ ਲੋੜ ਹੈਗੀ ਹੈ ਕਰਨੀ ਜਾਂ ਨੰਬਰ ਘੱਟ ਆ, ਉਹ ਬੱਚਾ ਬਿਲਕੁਲ ਅਪਲਾਈ ਨਾ ਕਰੇ। ਮਾਪਿਆਂ ਕੋਲ ਆਈ ਟੀ ਆਰਸ ਨਹੀਂ ਹੈਗੀ, ਉਹ ਵੀ ਬੱਚਾ ਹਜੇ ਜਿਹੜਾ ਕਿ ਅਪਲਾਈ ਨਾ ਕਰੇ, ਜਾਂ ਜਿਹੜਾ ਬੱਚਾ ਉੱਥੇ ਜਾ ਕੇ ਜੁਗਾੜ ਲਾਉਣਾ ਚਾਹੁੰਦਾ ਉਹ ਵੀ ਨਾ ਹਜੇ ਅਪਲਾਈ ਕਰੇ। ਤੇ ਜਿਹੜੇ ਬੱਚੇ ਦੇ ਅਜੇ ਹੋਰ ਅਨਾਉਂਸਮੈਂਟ ਕਰਦਾ, ਪਲੱਸ ਟੂ ਵਾਲੇ ਬੱਚੇ ਦੇ ਜੇ ਪ੍ਰੋਫਾਈਲ ਦੇ ਵਿੱਚ ਗੈਪ ਹੈਗਾ, ਅੱਜ ਸਰ ਕਿ ਇਹ ਵੀ ਐਡ ਆਨ ਇਹ ਤੇ ਕਰਨਾ ਚਾਹੂੰਗਾ, ਕਾਫੀ ਬੱਚੇ ਨਾ ਮਸ਼ਹੂਰੀਆਂ ਮੇਰੇ ਕੋਲ ਵੀ ਸਾਹਮਣੇ ਆਉਂਦੀਆਂ, ਤੇਈ ਪਾਸ ਆਊਟ, ਚੌਵੀ ਪਾਸ ਆਊਟ, ਬਾਈ ਪਾਸ ਆਊਟ ਵਾਲੇ ਬੱਚੇ ਨੂੰ ਕਹਿ ਰਿਹਾ ਤੂੰ ਵੀ ਅਪਲਾਈ ਕਰ ਲਾ। ਉਹ ਬੱਚਿਆਂ ਨੂੰ ਕਹੂੰਗਾ ਪੁੱਤ ਰੁਕ ਜਾ, ਬੱਚਿਆਂ ਵਾਂਗੂ ਤੁਸੀਂ ਸਾਡੇ, ਕਿਉਂਕਿ ਜੇ ਜੁਗਾੜ ਹੀ ਲਾਉਣਾ ਹੋਵੇ, ਲਾ ਕੇ ਦੇਖਣਾ, ਤੁੱਕੇ ਲਾਉਣਾ, ਜਿੰਨਾ ਮਰਜ਼ੀ ਲਾਈ ਚਲੋ, ਆ ਗਿਆ ਠੀਕ ਹੈ, ਨਹੀਂ ਤਾਂ ਵੀ ਸੌਰੀ ਤਾਂ ਬਾਅਦ ਚੋਂ ਵਰਡ ਹੈਗਾ ਹੀ ਆ।
ਪਰ ਕਹੂੰਗਾ ਉਹ ਬੱਚੇ ਨੂੰ ਮੈਂ ਕਹੂੰਗਾ ਜਿਹਦੀ ਪ੍ਰੋਫਾਈਲ 'ਚ ਗੈਪ ਆ, ਇੰਡੀਆ ਪੜ੍ਹ ਲਾ। ਇੰਡੀਆ ਪੜ੍ਹ ਕੇ ਜੇ ਹੁਣ ਪਲੱਸ ਟੂ ਦੇ ਗੈਪ ਨਾ, ਗ੍ਰੈਜੂਏਸ਼ਨ ਕਰਕੇ ਫਿਰ ਅਪਲਾਈ ਕਰ ਲਈ, ਵੀਜ਼ੇ ਤੇ ਉਮੀਦਾਂ ਵੱਧ ਜਾਣਗੀਆਂ। ਇਹ ਇਹ ਜੇ ਜ਼ਰੂਰੀ ਨਹੀਂ ਕਿ ਇੰਡੀਆ ਲੈਵਲ ਟੂ ਚ ਹੈ ਹੁਣੀ ਵੀਜ਼ੇ ਹੋਣੇ, ਬਾਅਦ ਚ ਨਹੀਂ ਆਉਣਾ। ਇਹ ਲੈਵਲ ਟੂ ਚ ਇੰਡੀਆ ਪਹਿਲੀ ਵਾਰੀ ਨਹੀਂ ਹੈ, ਪਹਿਲੋਂ ਵੀ ਸੀਗਾ, ਠੀਕ ਹੈ ਨਾ? ਦੋ ਹਜ਼ਾਰ ਉੱਨੀ ਤੋਂ ਪਹਿਲਾਂ ਵੀ ਜਿਹੜਾ ਕਿ ਲੈਵਲ ਟੂ ਦੇ ਵਿੱਚ ਰਿਹਾ। ਤੇ ਇਹ ਚੀਜ਼ਾਂ ਲੈਵਲ ਅਪ ਡਾਊਨਸ ਜਿਹੜੇ ਹੁੰਦੇ ਰਹਿੰਦੇ, ਇਹਦਾ ਮਤਲਬ ਇਹ ਨਹੀਂ ਕਿ ਉੱਨੀ ਤੋਂ ਜਿਹੜੇ ਇਸ ਪੱਚੀ ਦੇ ਦੌਰਾਨ ਜਦੋਂ ਇੰਡੀਆ ਲੈਵਲ ਥ੍ਰੀ 'ਚ ਸੀਗਾ, ਬੱਚੇ ਨਹੀਂ ਗਏ। ਦੇਖੋ ਕਿੰਨਾ ਬੱਚਾ Australia ਗਿਆ ਹੋਇਆ। ਸੋ ਤੁਹਾਡਾ ਨੰਬਰ ਆ ਹੀ ਜਾਣਾ। End of the day visa documents ਨਹੀਂ ਆਉਣਾ। ਲੈਵਲਸ ਨੂੰ ਮੈਂ ਇੱਕ ਵਾਰੀ ਫਿਰ ਇਹਨੂੰ ਸਾਈਡ ਤੇ ਰੱਖ ਦਿੰਦਾ। ਸੋ ਜਿਹੜੇ ਬੱਚੇ ਗੈਪ ਵਾਲੇ ਵੀ ਹੈਗੇ ਬੱਚੇ, ਉਹਨਾਂ ਨੂੰ ਵੀ ਕਹੂੰਗਾ ਰੁਕ ਕੇ, ਨਾ ਫੇਕ ਆਪਣੇ ਐਕਸਪੀਰੀਅੰਸ, ਨਾ ਕੋਈ ਫੇਕ ਡਿਗਰੀ, ਨਾ ਕੋਈ ਫੇਕ ਡਿਪਲੋਮਾ, ਜੈਨੂਅਨ ਇੰਡੀਆ ਤੋਂ ਆਪਣੀ ਡਿਗਰੀ ਕਰ ਲਓ। ਗੈਪ ਵਾਲੇ ਬੱਚਿਆਂ ਨੂੰ ਕਿਸਮਤ ਨਹੀਂ ਅਜਮਾਉਣੀ। ਮੈਂ ਦੁਬਾਰਾ ਕਹੂੰਗਾ, ਕਿਸਮਤ ਨਹੀਂ ਅਜਮਾਉਣੀ ਜੇ ਤੁਸੀਂ Australia ਜਾਣਾ ਚਾਹੁੰਦੇ ਹੈਗੇ। ਹਾਂਜੀ, ਜ਼ਿਆਦਾ ਹੀ ਆ ਗੈਪ ਆ, ਤੁਸੀਂ ਬਿਲਕੁਲ ਯੂਕੇ ਦਾ ਅਪਲਾਈ ਕਰ ਸਕਦੇ ਆ, ਬਟ not Australia. Australia ਨੇ ਇੱਕੋ ਮੌਕਾ ਦੇਣਾ, ਦੁਬਾਰਾ ਤੁਸੀਂ ਮੰਨ ਕੇ ਚੱਲਿਓ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤਾਂ ਨਹੀਂ ਮੌਕਾ ਮਿਲਦਾ। ਸੋ ਬਚਣਾ ਜਿੰਨਾ ਵੱਧ ਤੋਂ ਵੱਧ ਬੱਚਿਆਂ ਨੂੰ ਮੈਂ ਕਹੂੰਗਾ ਬਚ ਹੁੰਦਾ।
ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਂਝੀ ਕੀਤੀ ਹੈ। ਵਿਦਿਆਰਥੀ ਸਾਰੀਆਂ ਗੱਲਾਂ ਬਹੁਤ ਧਿਆਨ ਦੇ ਨਾਲ ਸਮਝਣ। ਕੋਈ ਦਿੱਕਤ ਹੈ, ਕੋਈ ਗੱਲ ਸਮਝ ਨਹੀਂ ਆ ਰਹੀ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਟੈਲੀਫੋਨ ਕਰੋ। ਬਿਨਾਂ ਤਸੱਲੀ ਕੀਤੇ, ਸਭ ਕੁਝ ਠੀਕ ਫੈਸਲਾ ਕੀਤੇ ਨਹੀਂ ਜਾਣਾ, ਕਿਉਂਕਿ ਤੁਹਾਡੀ ਗਲਤੀ ਬਹੁਤ ਭਾਰੀ ਪੈ ਸਕਦੀ ਹੈ। ਔਰ ਇੱਕ ਗੱਲ ਯਾਦ ਰੱਖੋ, ਵੀਜ਼ੇ ਦੀ ਗਾਰੰਟੀ ਕਦੀ ਨਹੀਂ ਹੁੰਦੀ, refusal ਕਦੀ ਵੀ ਆ ਸਕਦੀ ਹੈ, ਪਰ ਉਹ refusal ਦੇ ਚਾਂਸ ਘਟਾਓ। ਇਸ ਕਰਕੇ ਫਰਜ਼ੀ ਡਾਕੂਮੈਂਟ ਨਹੀਂ ਬਣਾਉਣੇ, ਪਰ ਬਿਨਾਂ ਆਈਲਟਸ, ਬਿਨਾਂ ਫੰਡਾਂ ਤੋਂ ਜਾਂ ਜੁਗਾੜ ਦੇ ਨਾਲ Australia ਨਹੀਂ ਜਾਣਾ। Thank you so much, sir.